ਮੈਂ ਥੋੜ੍ਹੀ ਹਿੰਮਤ ਜੁਟਾ ਨਵਜੋਤ ਨੂੰ ਕਿਹਾ, ਅਸੀਂ ਕੰਮ ਕਰਨਾ, ਤੂੰ ਉੱਧਰ ਜਾ ਕੇ ਖੇਡ ਲੈ, ਅੱਜ ਥੋੜ੍ਹਾ ਮੂਡ ਸੈੱਟ ਨਹੀਂ, ਪਲੀਜ਼। ਇਹ ਸੁਣ ਉਹ ਉੱਥੋਂ ਤੁਰੰਤ ਚਲਿਆ ਗਿਆ। ਅਗਲੀ ਕਲਾਸ ਦੀ ਘੰਟੀ ਵੱਜੀ ਅਤੇ ਮੈਥ ਦੇ ਟੀਚਰ ਕਲਾਸ ਵਿੱਚ ਆ ਗਏ। ਉਹਨਾਂ ਨੇ ਅੱਜ ਸਾਰਾ ਅਧਿਆਇ ਕਰਵਾ ਅਤੇ ਮਗਰੋਂ ਉਹਨਾਂ ਨੇ ਮਮਤਾ ਨੂੰ ਸਵਾਲ ਪੁੱਛਿਆ ਤਾਂ ਉਸ ਨੂੰ ਕੋਈ ਜਵਾਬ ਨਾ ਆਇਆ। ਉਸ ਦਾ ਧਿਆਨ ਪੂਰੀ ਤਰ੍ਹਾਂ ਭਟਕ ਚੁੱਕਿਆ ਸੀ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਅਸਲ ਵਿੱਚ ਇਹ ਕੀ ਹੋ ਰਿਹਾ। ਉਹ ਚੁੱਪਚਾਪ ਨੀਵੀਂ ਪਾਈ ਖੜ੍ਹੀ ਰਹੀ। ਅੱਜ ਮੈਡਮ ਜੀ ਨੇ ਵੀ ਮਮਤਾ ਨੂੰ ਬਹੁਤ ਡਾਂਟਿਆ ਅਤੇ ਕਿਹਾ, ਅੱਜ ਤੇਰਾ ਧਿਆਨ ਕਿੱਥੇ ਹੈ? ਇਸ ਤਰ੍ਹਾਂ ਹੌਲੀ-ਹੌਲੀ ਦਿਨ ਬੀਤਦਾ ਗਿਆ। ਅੱਧੀ ਛੁੱਟੀ ਦਾ ਸਮਾਂ, ਸਭ ਖਾਣਾ ਖਾਣ ਲਈ ਚਲੇ ਗਏ ਅਤੇ ਮੁੰਡੇ ਗਰਾਊਂਡ ਵਿੱਚ ਖੇਡਣ ਲਈ ਚਲੇ ਗਏ, ਪਰੰਤੂ ਮਮਤਾ ਦਾ ਕਿਧਰੇ ਵੀ ਜਾਣ ਨੂੰ ਮਨ ਨਾ ਕਰਿਆ। ਮੈਂ ਵੀ ਫਿਰ ਉਸੇ ਨਾਲ ਹੀ ਕਲਾਸ ਵਿੱਚ ਰੁਕ ਗਈ। ਇੰਨੇ ਨੂੰ ਨਵਜੋਤ ਤੇ ਨਵਜੋਤ ਦਾ ਇੱਕ ਦੋਸਤ ਹਰਪ੍ਰੀਤ ਕਲਾਸ ਵਿੱਚ ਆ ਗਏ। ਸਾਨੂੰ ਇੰਜ ਕਲਾਸ ਵਿੱਚ ਇਕੱਲੇ ਦੇਖ ਨਵਜੋਤ ਫਿਰ ਬੋਲਿਆ, ਅੱਜ ਹੋਇਆ ਕੀ ਹੈ ਤੁਹਾਨੂੰ ਦੋਨਾਂ ਨੂੰ? ਮੈਂ ਸਵੇਰ ਦਾ ਦੇਖ ਰਿਹਾ, ਕੁਝ ਤਾਂ ਹੋਇਆ। ਵੈਸੇ ਤਾਂ ਤੂੰ ਮੈਨੂੰ ਆਪਣਾ ਭਰਾ ਮੰਨਦੀ ਐ, ਇਹ ਤੇ ਉੱਤੋਂ ਗੱਲ ਵੀ ਲੁਕਾਉਂਦੀ ਐ। ਉਹ ਮਮਤਾ ਵੱਲ ਤੱਕ ਕੇ ਮੈਨੂੰ ਕਹਿ ਰਿਹਾ ਸੀ। ਮੇਰਾ ਕਈ ਵਾਰ ਦਿਲ ਕੀਤਾ ਕਿ ਮੈਂ ਸਭ ਸੱਚ-ਸੱਚ ਦੱਸ ਦੇਵਾਂ, ਪਰੰਤੂ ਜਿਸ ਨੂੰ ਮੈਂ ਆਪਣਾ ਭਰਾ ਮੰਨਦੀ ਸੀ ਉਸ ਨੂੰ ਇੰਜ ਕਹਿਣਾ ਮੈਨੂੰ ਕੁਝ ਠੀਕ ਨਹੀਂ ਜਾਪਿਆ, ਇਸ ਲਈ ਮੈਂ ਚੁੱਪ ਰਹੀ। ਅਖੀਰ ਨਵਜੋਤ ਨੇ ਕਲਾਸ ਦੇ ਦੋਨੋਂ ਗੇਟ ਬੰਦ ਕਰ ਦਿੱਤੇ, ਕਿਉਂਕਿ ਅੱਧੀ ਛੁੱਟੀ ਦੇ ਸਮੇਂ ਮੁੰਡਿਆਂ ਦਾ ਕਲਾਸ ਵਿੱਚ ਬੈਠਣਾ ਮਨ੍ਹਾ ਕੀਤਾ ਗਿਆ ਸੀ। ਇਸ ਲਈ ਉਹਨਾਂ ਨੂੰ ਡਰ ਸੀ ਕੋਈ ਸਾਨੂੰ ਇੱਥੇ ਦੇਖ ਨਾ ਲਵੇ। ਗੇਟ ਬੰਦ ਕਰ ਨਵਜੋਤ ਹਰਪ੍ਰੀਤ ਨੂੰ ਬੋਲਿਆ, ਚੱਲ ਛੱਡ, ਆਪਾਂ ਵੀ ਨਹੀਂ ਖੇਡਦੇ, ਅੱਜ ਇੱਥੇ ਕਲਾਸ ਵਿੱਚ ਬੈਠ ਕੇ ਗੱਲਾਂ ਕਰਦੇ ਹਾਂ। ਮੈਂ ਕਾਫੀ ਵਾਰ ਨਵਜੋਤ ਨੂੰ ਕਿਹਾ ਵੀ ਉਹ ਉੱਥੋਂ ਚਲਾ ਜਾਵੇ, ਪਰੰਤੂ ਉਹਨਾਂ ਨੇ ਇੱਕ ਨਾ ਸੁਣੀ। ਨਵਜੋਤ ਨੇ ਚੌਂਕ ਕੇ ਚੱਕ ਕੇ ਬਲੈਕ ਉੱਤੇ ਲਿਖਣਾ ਸ਼ੁਰੂ ਕਰ ਦਿੱਤਾ ਅਤੇ ਹਰਪ੍ਰੀਤ ਨੂੰ ਬੋਲਿਆ, ਚੱਲ ਬੁੱਝੇਗਾ ਮੈਂ ਕੀ ਲਿਖਿਆ? ਹਰਪ੍ਰੀਤ ਹਾਂ ਵਿੱਚ ਸਿਰ ਹਿਲਾ ਕੇ ਬੋਲਿਆ, ਹਾਂ ਬਈ ਜ਼ਰੂਰ। ਬਲੈਕ ਬੋਰਡ 'ਤੇ 1 4 3 ਤੇ ਨੀਚੇ ਵੱਡੇ ਅੱਖਰਾਂ ਵਿੱਚ ਐਮ ਲਿਖਿਆ ਦੇਖ ਹਰਪ੍ਰੀਤ ਝੱਟ ਬੋਲਿਆ, ਇਹ ਤਾਂ ਯਾਰ ਇੱਕ ਦਾ ਮਤਲਬ ਆਈ, ਚਾਰ ਦਾ ਮਤਲਬ ਲਵ ਤੇ ਤਿੰਨ ਦਾ ਮਤਲਬ ਯੂ, ਤੇ ਆ ਐਮ ਲਿਖਿਆ ਹੋਇਆ ਇਹ ਕੀ ਏ? ਮਤਲਬ ਇਹ ਸਾਡੀ ਭਾਬੀ ਜੀ। ਇੰਨਾ ਕਹਿ ਹਰਪ੍ਰੀਤ ਹੱਸਣ ਲੱਗ ਪਿਆ।
ਨਵਜੋਤ ਨੇ ਉਹਦੇ ਚੌਕ ਮਾਰਦਿਆਂ ਕਿਹਾ, ਕਮਲਿਆ, ਇਹ ਤੇਰੀ ਭਾਬੀ ਨਹੀਂ, ਮੇਰੀ ਜਾਨ ਏ। ਮੇਰੇ ਦਿਲ ਦੇ ਬਹੁਤ ਨਜ਼ਦੀਕ ਹੈ ਇਹ, ਜਿਸ ਨੂੰ ਸਿਰਫ ਨਿਸ਼ੂ ਬੁੱਝ ਸਕਦੀ ਹੈ। ਚੱਲ ਆਪਾਂ ਚੱਲੀਏ। ਇੰਨਾ ਕਹਿ ਉਸਨੇ ਗੇਟ ਖੋਲ੍ਹ ਦਿੱਤਾ ਅਤੇ ਦੋਨੋਂ ਪਾਣੀ ਪੀਣ ਲਈ ਚਲੇ ਗਏ। ਬਲੈਕ ਬੋਰਡ 'ਤੇ ਇਹ ਲਿਖਿਆ ਦੇਖ ਮਮਤਾ ਨੇ ਰੋਣਾ ਸ਼ੁਰੂ ਕਰ ਦਿੱਤਾ। ਮੈਂ ਉਸ ਨੂੰ ਚੁੱਪ ਕਰਵਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰੰਤੂ ਉਹ ਲਗਾਤਾਰ ਰੋਈ ਜਾ ਰਹੀ ਸੀ। ਮੈਨੂੰ ਵੀ ਸਮਝ ਨਹੀਂ ਸੀ ਆ ਰਿਹਾ ਇਸ ਨੂੰ ਕੀ ਹੋਇਆ। ਮਮਤਾ ਨੂੰ ਰੋਂਦੀ ਦੇਖ ਹੌਲੀ-ਹੌਲੀ ਕਲਾਸ ਵਿੱਚ ਹੋਰ ਕੁੜੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸਭ ਨੇ ਉਸ ਤੋਂ ਪੁੱਛਿਆ, ਕੀ ਹੋਇਆ, ਕੀ ਹੋਇਆ? ਪਰੰਤੂ ਮਮਤਾ ਰੋਈ ਜਾ ਰਹੀ ਸੀ। ਇੰਨੇ ਨੂੰ ਕਿਸੇ ਕੁੜੀ ਨੇ ਜਾ ਸਾਡੇ ਇੰਚਾਰਜ ਮੈਮ ਨੂੰ ਦੱਸ ਦਿੱਤਾ। ਮਮਤਾ ਨੂੰ ਸਟਾਫ ਰੂਮ ਵਿੱਚ ਬੁਲਾਇਆ ਗਿਆ। ਮੈਡਮ ਨੇ ਉਸ ਨੂੰ ਚੁੱਪ ਕਰਵਾਉਂਦਿਆਂ ਪੁੱਛਿਆ, ਕੀ ਗੱਲ ਹੈ ਮਮਤਾ? ਮਮਤਾ ਦੇ ਮੂੰਹੋਂ ਬਸ ਇੱਕ ਹੀ ਸ਼ਬਦ ਨਿਕਲਿਆ, ਮੈਮ, ਉਹ ਨਵਜੋਤ। ਉਹਦੀ ਜੀਭ ਵਿੱਚੋਂ ਲੜਖੜਾਉਂਦੇ ਮਸਾਂ ਹੀ ਨਵਜੋਤ ਸ਼ਬਦ ਨਿਕਲਿਆ। ਮੈਡਮ ਨੂੰ ਸ਼ੱਕ ਹੋ ਗਿਆ ਕਿ ਪੱਕਾ ਨਵਜੋਤ ਨੇ ਕੁਝ ਸ਼ਰਾਰਤ ਕੀਤੀ ਹੈ। ਇਸ ਲਈ ਮੈਮ ਨੇ ਪਿਆਰ ਨਾਲ ਮਮਤਾ ਤੋਂ ਪੂਰੀ ਗੱਲ ਪੁੱਛੀ। ਮਮਤਾ ਨੇ ਹੌਲੀ-ਹੌਲੀ ਦੱਸਣਾ ਸ਼ੁਰੂ ਕੀਤਾ, ਮੈਮ, ਉਹ ਨਵਜੋਤ ਮੇਰੇ ਵੱਲ ਹੋਰੇ ਜਿਹੇ ਝਾਕਦਾ ਰਹਿੰਦਾ ਤੇ ਅੱਜ ਤੱਕ ਉਸ ਨੇ ਹੱਦ ਹੀ ਕਰ ਦਿੱਤੀ। ਕਲਾਸ ਵਿੱਚ ਬਲੈਕ ਬੋਰਡ ਉੱਤੇ ਮੇਰੇ ਨਾਮ ਦਾ ਅੱਖਰ ਲਿਖ ਆਈ ਲਵ you ਲਿਖ ਗਿਆ। ਮਮਤਾ ਨੇ ਫਿਰ ਰੋਣਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਮੈਨੂੰ ਸਟਾਫ ਰੂਮ ਵਿੱਚ ਬੁਲਾਇਆ ਗਿਆ। ਮੈਮ ਨੇ ਮੇਰੇ ਤੋਂ ਪੁੱਛਿਆ ਕਿ ਅੱਜ ਬਲੈਕ ਬੋਰਡ 'ਤੇ ਨਵਜੋਤ ਨੇ ਇਹ ਲਿਖਿਆ ਸੀ? ਹਾਂ ਮੈਮ, ਪਰ ਮੈਮ। ਇੰਨਾ ਕਹਿੰਦਿਆਂ ਹੀ ਮੈਮ ਨੇ ਮੇਰੀ ਗੱਲ ਨੂੰ ਵਿੱਚੇ ਕੱਟਦਿਆਂ ਕਿਹਾ, ਮੈਨੂੰ ਸਿਰਫ ਹਾਂ ਜਾਂ ਨਾ ਵਿੱਚ ਜਵਾਬ ਚਾਹੀਦਾ ਹੈ। ਮੈਂ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ, ਹਾਂਜੀ ਮੈਮ। ਮੈਡਮ ਬੜੇ ਗੁੱਸੇ ਵਿੱਚ ਕਲਾਸ ਵਿੱਚ ਗਏ ਅਤੇ ਦੇਖਿਆ। ਇਹ ਸਭ ਦੇਖ ਉਹਨਾਂ ਨੂੰ ਬੜਾ ਗੁੱਸਾ ਆਇਆ ਅਤੇ ਨਵਜੋਤ ਨੂੰ ਬੁਲਾ ਕੇ ਇੱਕੋ ਦਮ ਝਿੜਕਣਾ ਸ਼ੁਰੂ ਕਰ ਦਿੱਤਾ। ਇਹ ਸਭ ਕੁਝ ਕਰਨ ਆਉਂਦੇ ਤੋਂ ਹੀ ਤੁਸੀਂ ਸਕੂਲ ਵਿੱਚ? ਨਵਜੋਤ ਨੇ ਪੁੱਛਿਆ, ਮੈਮ, ਗੱਲ ਤਾਂ ਦੱਸੋ ਜੀ, ਕੀ ਹੋਈ ਹੈ? ਜ਼ਿਆਦਾ ਭੋਲਾਪਨ ਦਿਖਾਉਣ ਦੀ ਲੋੜ ਨਹੀਂ। ਸ਼ਰਮ ਨਹੀਂ ਆਉਂਦੀ ਤੁਹਾਨੂੰ ਇਹ ਸਭ ਕਰਦਿਆਂ? ਮੈਮ ਨੇ ਬਲੈਕ ਬੋਰਡ 'ਤੇ ਲਿਖੇ ਸ਼ਬਦਾਂ ਵੱਲ ਇਸ਼ਾਰਾ ਕਰਦਿਆਂ ਕਿਹਾ। ਨਵਜੋਤ ਨੇ ਕਾਫੀ ਵਾਰ ਆਪਣੇ ਆਪ ਨੂੰ ਸਹੀ ਸਾਬਤ ਕਰਦਿਆਂ ਕਿਹਾ, ਨਹੀਂ ਮੈਮ, ਤੁਸੀਂ ਗਲਤ ਸਮਝ ਰਹੇ ਹੋ। ਮੈਮ, ਮੈਂ ਇਹੋ ਜਿਹਾ ਮੁੰਡਾ ਨਹੀਂ ਹਾਂ। ਇਹ ਤਾਂ ਮੈਮ ਮੈਂ।
ਇਸ ਅੱਗੇ ਨਵਜੋਤ ਬੋਲਦਾ, ਉਸ ਤੋਂ ਪਹਿਲਾਂ ਹੀ ਮੈਮ ਨੇ ਉਸ ਦੀ ਗੱਲ ਵੀ ਵਿਚਾਲੇ ਹੀ ਕੱਟ ਦਿੱਤੀ। ਇੱਕ ਪਾਸੇ ਨਵਜੋਤ ਜੋ ਕਦੇ ਮੈਨੂੰ ਭੈਣੇ ਭੈਣੇ ਕਹਿ ਕੇ ਬੁਲਾਇਆ ਕਰਦਾ ਸੀ ਤੇ ਇੱਕ ਪਾਸੇ ਮੇਰੀ ਦੋਸਤ, ਦੋਨਾਂ ਦੀ ਹਾਲਤ ਦੇਖ ਮੈਨੂੰ ਸਮਝ ਨਹੀਂ ਸੀ ਆ ਰਿਹਾ ਕੌਣ ਸਹੀ ਹੈ, ਕੌਣ ਗਲਤ। ਉਸ ਸਮੇਂ ਮੈਂ ਚਾਹ ਕੇ ਵੀ ਉਸ ਲਈ ਕੁਛ ਨਾ ਕਰ ਸਕੀ। ਮੈਮ ਲਗਾਤਾਰ ਉਸ ਨੂੰ ਸੁਣਾਏ ਜਾ ਰਹੀ ਸੀ। ਨਵਜੋਤ ਬਿਨਾਂ ਕੁਛ ਬੋਲੇ ਸੁਣਦਾ ਰਿਹਾ, ਜਿਸ ਨੂੰ ਦੇਖ ਕੇ ਮੇਰੇ ਮਨ ਵਿੱਚ ਵੀ ਇੱਕ ਪਲ ਲਈ ਆਇਆ ਕਿ ਸ਼ਾਇਦ ਹੋ ਸਕਦਾ ਨਵਜੋਤ ਕੋਲੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਹੋਵੇ। ਪਰੰਤੂ ਫਿਰ ਕਿਤੇ ਨਾ ਕਿਤੇ ਇੰਝ ਲੱਗਦਾ ਕਿ ਸ਼ਾਇਦ ਹੋ ਸਕਦਾ ਕੋਈ ਗਲਤਫਹਿਮੀ ਹੋਈ ਹੋਵੇਗੀ। ਥੋੜ੍ਹੀ ਦੇਰ ਬਾਅਦ ਜਦ ਮਾਮਲਾ ਕੁਝ ਸ਼ਾਂਤ ਹੋਇਆ ਤਾਂ ਮੈਮ ਨੇ ਕਿਹਾ, ਜੇਕਰ ਤੂੰ ਮਮਤਾ ਕੋਲੋਂ ਇਸ ਗੱਲ ਦੀ ਮਾਫ਼ੀ ਮੰਗ ਲਵੇਂ ਤਾਂ ਸ਼ਾਇਦ ਤੈਨੂੰ ਮਾਫ਼ੀ ਮਿਲ ਜਾਵੇ, ਨਹੀਂ ਤਾਂ ਤੇਰਾ ਨਾਮ ਕੱਟ ਦਿੱਤਾ ਜਾਵੇਗਾ। ਕਿਸ ਗੱਲ ਦੀ ਮਾਫ਼ੀ? ਮੈਂ ਕੁਛ ਨਹੀਂ ਜਦ ਕੀਤਾ ਹੀ ਨਹੀਂ, ਕਿਉਂ ਮਾਫ਼ੀ ਮੰਗਾਂ? ਨਵਜੋਤ ਨੇ ਥੋੜ੍ਹਾ ਗੁੱਸੇ ਵਿੱਚ ਉੱਚੀ ਆਵਾਜ਼ ਵਿੱਚ ਬੋਲ ਦਿੱਤਾ, ਜੇ ਮੈਂ ਕੁਛ ਬੋਲ ਨਹੀਂ ਰਿਹਾ ਤਾਂ ਇਸਦਾ ਮਤਲਬ ਇਹ ਤਾਂ ਨਹੀਂ ਤੁਸੀਂ ਜੋ ਆਇਆ ਇਲਜ਼ਾਮ ਲਾਈ ਜਾਵੋਗੇ। ਮੈਂ ਨਹੀਂ ਮੰਨਦਾ ਕਿ ਕੋਈ ਗਲਤੀ ਕੀਤੀ ਹੈ, ਤੁਸੀਂ ਨਾਮ ਕੱਟੋ ਮੇਰਾ, ਮੈਂ ਆਪ ਹੀ ਚਲਾ ਜਾਵਾਂਗਾ। ਇੰਨਾ ਕਹਿ ਨਵਜੋਤ ਬੈਗ ਚੁੱਕ ਕੇ ਘਰ ਵੱਲ ਨੂੰ ਤੁਰ ਪਿਆ। ਸਭ ਨਵਜੋਤ ਦੀ ਇਸ ਹਰਕਤ ਨੂੰ ਦੇਖ ਕੇ ਹੈਰਾਨ ਸਨ। ਉਹਦਾ ਸਕੂਲ ਵਿੱਚੋਂ ਇੰਝ ਚਲੇ ਜਾਣਾ ਅਤੇ ਮੈਡਮ ਦੇ ਮੂਹਰੇ ਇੰਝ ਬੋਲਣਾ, ਐਂ ਲੱਗਿਆ ਜਿਵੇਂ ਉਸਨੇ ਸੱਚਮੁੱਚ ਕੋਈ ਗਲਤੀ ਕੀਤੀ ਹੋਵੇ। ਇੱਕ ਪਲ ਵਿੱਚ ਉਸਦਾ ਸਾਊਪੁਣਾ ਤੇ ਸਾਦਗੀ ਇੱਕ ਘਟੀਆ ਕਿਰਦਾਰ ਵਿੱਚ ਬਦਲ ਗਈ। ਇਹ ਸਭ ਦੇਖ ਕੇ ਮੇਰੇ ਦਿਲ ਨੂੰ ਬਿਲਕੁਲ ਚੰਗਾ ਨਾ ਲੱਗਿਆ। ਹੌਲੀ-ਹੌਲੀ ਦਿਨ ਬੀਤਦੇ ਗਏ। ਨਵਜੋਤ ਕਾਫੀ ਦਿਨਾਂ ਤੋਂ ਸਕੂਲ ਨਾ ਆਇਆ। ਪੁੱਛ ਪੜਤਾਲ ਤੋਂ ਪਤਾ ਚੱਲਿਆ ਕਿ ਨਵਜੋਤ ਨੇ ਸਕੂਲ ਵਿੱਚੋਂ ਆਪਣਾ ਨਾਮ ਕਟਾ ਲਿਆ ਹੈ। ਕਲਾਸ ਵਿੱਚ ਵੀ ਉਹ ਪਹਿਲਾਂ ਵਾਲੀ ਰੌਣਕ ਨਾ ਰਹੀ। ਹੁਣ ਕੁੜੀਆਂ ਅਲੱਗ ਆਪਣੀ ਟੋਲੀ ਬਣਾ ਕੇ ਬੈਠ ਜਾਂਦੀਆਂ ਤੇ ਮੁੰਡੇ ਇੱਕ ਪਾਸੇ ਖੇਡਦੇ ਰਹਿੰਦੇ। ਉਹ ਪਹਿਲਾਂ ਵਾਲਾ ਮੁੰਡਿਆਂ ਕੁੜੀਆਂ ਵਿੱਚ ਬੋਲਬਾਲਾ ਨਾ ਰਿਹਾ। ਇੱਕ ਦਿਨ ਮੈਂ ਮਨਪ੍ਰੀਤ ਤੇ ਅਰਸ਼ ਨੂੰ ਆਪਸ ਵਿੱਚ ਗੱਲਾਂ ਕਰਦੇ ਸੁਣਿਆ ਕਿ ਉਹ ਮਮਤਾ ਨਾਲ ਮਜ਼ਾਕ ਕਰ ਰਹੀਆਂ ਸੀ। ਅਰਸ਼ ਮਨਪ੍ਰੀਤ ਨੂੰ ਕਹਿ ਰਹੀ ਸੀ, ਯਾਰ ਆਪਾਂ ਨੂੰ ਕੀ ਪਤਾ ਸੀ ਆਪਣਾ ਕੀਤਾ ਮਜ਼ਾਕ ਇੰਨਾ ਭਾਰੀ ਪੈ ਜਾਵੇਗਾ। ਚੱਲ ਹੁਣ ਚੁੱਪ ਕਰ ਜਾ, ਨਹੀਂ ਸਾਰੀ ਗੱਲ ਆਪਣੇ ਉੱਤੇ ਆ ਜਾਵੇਗੀ। ਇਹ ਸਭ ਸੁਣ ਕੇ ਮੈਨੂੰ ਬੜਾ ਗੁੱਸਾ ਆਇਆ। ਜਦ ਮੈਂ ਉਹਨਾਂ ਨੂੰ ਜਾ ਕੇ ਕਿਹਾ ਤਾਂ ਅੱਗੋਂ ਉਹ ਬੋਲੀਆਂ, ਲੈ ਫਿਰ ਅਸੀਂ ਕਿਹੜਾ ਤੁਹਾਨੂੰ ਕਿਹਾ ਸੀ ਵੀ ਤੁਸੀਂ ਮੈਡਮ ਨੂੰ ਜਾ ਕੇ ਦੱਸਿਓ, ਅਸੀਂ ਤਾਂ ਮਜ਼ਾਕ ਕੀਤਾ ਸੀ। ਹੁਣ ਜੇ ਤੁਸੀਂ ਸੀਰੀਅਸ ਲੈ ਗਈਆਂ ਫਿਰ ਅਸੀਂ ਕੀ ਕਰੀਏ?
ਇੰਨਾ ਕਹਿ ਉਹ ਉੱਥੋਂ ਚਲੀਆਂ ਗਈਆਂ। ਪਰੰਤੂ ਮੈਂ ਉੱਥੇ ਦੇ ਉੱਥੇ ਹੀ ਖਲੋਤੀ ਰਹੀ। ਮੇਰੀਆਂ ਅੱਖਾਂ ਪਾਣੀ ਨਾਲ ਭਰ ਆਈਆਂ ਵੀ ਇਹ ਸਭ ਕੀ ਹੋ ਗਿਆ। ਇੱਕ ਛੋਟੀ ਜਿਹੀ ਗਲਤਫਹਿਮੀ ਨਾਲ ਇੱਕ ਕਿੰਨਾ ਕੁਝ ਗਲਤ ਹੋ ਗਿਆ। ਮੈਂ ਕਿੰਨੇ ਹੀ ਦਿਨ ਨਵਜੋਤ ਨੂੰ ਉਡੀਕਦੀ ਰਹੀ। ਇੱਕ ਵਾਰ ਮੈਂ ਉਹਦੇ ਮੂੰਹੋਂ ਉਹ ਭੈਣ ਭੈਣ ਕਹਿ ਕੇ ਬੋਲਣਾ ਸੁਣਨਾ ਚਾਹੁੰਦੀ ਸੀ, ਪਰੰਤੂ ਉਹ ਮੁੜ ਕੇ ਕਦੇ ਵੀ ਸਕੂਲ ਵਾਪਸ ਨਾ ਆਇਆ। ਫਿਰ ਹਰਪ੍ਰੀਤ ਦੇ ਦੱਸਣ 'ਤੇ ਪਤਾ ਚੱਲਿਆ ਕਿ ਉਹ ਪਿੰਡ ਛੱਡ ਕੇ ਚਲਿਆ ਗਿਆ ਹੈ। ਉਸਨੇ ਆਪਣੀ ਅਗਲੇਰੀ ਪੜ੍ਹਾਈ ਆਪਣੀ ਭੂਆ ਕੋਲ ਕਰਨੀ ਸ਼ੁਰੂ ਕਰ ਦਿੱਤੀ। ਇਸ ਦੇ ਨਾਲ ਹੀ ਨਵਜੋਤ ਦੁਆਰਾ ਦਿੱਤੀ ਉਸਨੇ ਆਪਣੀ ਘੜੀ ਮੈਨੂੰ ਦਿਖਾਈ ਅਤੇ ਕਿਹਾ, ਯਾਦ ਹੈ ਇਹ ਕਿਸ ਦੀ ਹੈ? ਮੈਂ ਘੜੀ ਦੇਖ ਝੱਟ ਪਹਿਚਾਣ ਲਿਆ ਅਤੇ ਕਿਹਾ, ਇਹ ਤਾਂ ਨਵਜੋਤ ਦੀ ਘੜੀ ਹੈ, ਲਾਲ ਬੱਤੀ ਵਾਲੀ। ਤੇ ਉਸ ਦਿਨ ਵੀ ਉਸਨੇ ਕਲਾਸ ਵਿੱਚ ਬਲੈਕ ਬੋਰਡ 'ਤੇ ਐਮ ਮਤਲਬ ਮਿਸਟਰ ਇੰਡੀਆ ਲਿਖਿਆ ਸੀ। ਇਹ ਗੱਲ ਨਵਜੋਤ ਨੇ ਖੁਦ ਮੈਨੂੰ ਕਲਾਸ ਦੇ ਬਾਹਰ ਜਾਂਦਿਆਂ ਦੱਸੀ, ਕਿਉਂਕਿ ਉਸ ਨੂੰ ਲੱਗਿਆ ਸ਼ਾਇਦ ਤੁਸੀਂ ਹਰ ਵਾਰ ਦੀ ਤਰ੍ਹਾਂ ਉਸ ਨੂੰ ਫੁਕਰਾ ਕਹਿ ਕੇ ਹੱਸੋਗੀਓ। ਪਰ ਦੇਖਦਿਆਂ ਹੀ ਦੇਖਦਿਆਂ ਗੱਲ ਇੰਨੀ ਵੱਧ ਗਈ, ਕੋਈ ਉਸ ਲਈ ਕੁਝ ਨਾ ਕਰ ਸਕਿਆ। ਮੈਂ ਉਸ ਨੂੰ ਜਦ ਇਹ ਕਿਹਾ ਕਿ ਮੈਂ ਗੱਲ ਕਰਾਵਾਂ ਮੈਡਮ ਨਾਲ, ਤਾਂ ਉਸਨੇ ਮੈਨੂੰ ਰੋਕ ਦਿੱਤਾ। ਇਹ ਸਭ ਸੁਣ ਮੈਨੂੰ ਬਹੁਤ ਅਫਸੋਸ ਹੋਇਆ ਕਿ ਮੈਂ ਕਿਉਂ ਨਾ ਇਹ ਸਮਝ ਸਕੀ। ਉਸ ਦਿਨ ਤੋਂ ਲੈ ਕੇ ਉਹ ਕਦੇ ਮੈਨੂੰ ਨਹੀਂ ਮਿਲਿਆ। ਕੋਲ ਬੈਠੀ ਪ੍ਰੀਤ ਮੇਰੀਆਂ ਇਹ ਸਭ ਗੱਲਾਂ ਸੁਣਦੀ ਰਹੀ। ਫਿਰ ਮੈਂ ਉਸ ਨੂੰ ਦੱਸਿਆ ਕਿ ਅੱਜ ਜਦ ਗੇਟ ਕੋਲ ਉਸ ਸਰਦਾਰ ਮੁੰਡੇ ਨੇ ਮੈਨੂੰ ਭੈਣ ਕਹਿ ਕੇ ਬੁਲਾਇਆ, ਤਾਂ ਇੱਕ ਪਲ ਲਈ ਮੈਨੂੰ ਇੰਝ ਲੱਗਿਆ ਜਿਵੇਂ ਉਹ ਸਕੂਲ ਵਾਲਾ ਨਵਜੋਤ ਵੀਰਾ ਮੇਰਾ ਵਾਪਸ ਮੁੜ ਆਇਆ ਹੋਵੇ। ਸੱਚਮੁੱਚ ਯਾਰ, ਅੱਜ ਦੇ ਜ਼ਮਾਨੇ ਵਿੱਚ ਜੋ ਕੁਝ ਆਪਾਂ ਨੂੰ ਦਿਖਾਇਆ ਜਾਂਦਾ, ਜੋ ਸੁਣਾਇਆ ਜਾਂਦਾ, ਇਨਸਾਨ ਉਸ ਨਜ਼ਰੀਏ ਨਾਲ ਉਸ ਚੀਜ਼ ਨੂੰ ਸਮਝਣ ਲੱਗ ਜਾਂਦਾ। ਜਿਵੇਂ ਮਮਤਾ ਨੂੰ ਉਹਦੀਆਂ ਸਹੇਲੀਆਂ ਨੇ ਮਜ਼ਾਕ ਨਾਲ ਉਸ ਨੂੰ ਛੇੜਨਾ ਸ਼ੁਰੂ ਕੀਤਾ, ਤਾਂ ਉਹ ਵੀ ਨਵਜੋਤ ਨੂੰ ਉਸ ਨਜ਼ਰੀਏ ਨਾਲ ਦੇਖਣ ਤੇ ਸਮਝਣ ਲੱਗ ਪਈ। ਮੰਨਿਆ ਜਾਵੇ ਤਾਂ ਇਸ ਵਿੱਚ ਗਲਤੀ ਨਾ ਮਮਤਾ ਦੀ ਸੀ ਤੇ ਨਾ ਨਵਜੋਤ ਦੀ, ਕਿਉਂਕਿ ਮਮਤਾ ਨੇ ਉਹੀ ਸਮਝਿਆ ਜੋ ਉਸ ਨੂੰ ਦਿਖਾਇਆ ਤੇ ਸੁਣਾਇਆ ਗਿਆ। ਗਲਤੀ ਤਾਂ ਸਿਰਫ ਉਸ ਗਲਤਫਹਿਮੀ ਦੀ ਸੀ ਜੋ ਮਮਤਾ ਨੇ ਨਵਜੋਤ ਪ੍ਰਤੀ ਪਾਲ ਰੱਖੀ ਸੀ। ਤੇ ਅੱਜ ਵੀ ਸਾਡੇ ਸਮਾਜ ਵਿੱਚ ਇਹੋ ਜਿਹਾ ਕੁਛ ਹੋ ਰਿਹਾ। ਅੱਜ ਵੀ ਮੁੰਡਿਆਂ ਪ੍ਰਤੀ ਕੁੜੀਆਂ ਨੂੰ ਇਹੋ ਜਿਹਾ ਸਮਝਾ ਕੇ ਘਰ ਤੋਂ ਬਾਹਰ ਭੇਜਿਆ ਵੀ ਰਾਹ ਵਿੱਚ ਕਿਸੇ ਮੁੰਡੇ ਨਾਲ ਗੱਲ ਨਹੀਂ ਕਰਨੀ, ਨਾ ਹੀ ਕਿਸੇ ਨੂੰ ਬੁਲਾਉਣਾ। ਹਾਂ, ਮੰਨਿਆ ਅੱਜ ਜਿੱਥੇ ਇੰਨੀਆਂ ਵਾਰਦਾਤਾਂ ਕੁੜੀਆਂ ਨਾਲ ਦਿਨ ਬ ਦਿਨ ਵਾਪਰਦੀਆਂ ਰਹਿੰਦੀਆਂ ਹਨ, ਤਾਂ ਕੁੜੀਆਂ ਅਤੇ ਮਾਪਿਆਂ ਅੰਦਰ ਇੱਕ ਡਰ ਪੈ ਗਿਆ ਕਿ ਸਭ ਮੁੰਡਿਆਂ ਦੀ ਇੱਕੋ ਸੋਚ ਹੁੰਦੀ ਹੈ, ਆਪਣੇ ਮਤਲਬ ਲਈ ਇਸਤੇਮਾਲ ਕਰਨਾ, ਇਸ ਤੋਂ ਇਲਾਵਾ ਹੋਰ ਨਾ ਜਾਣੇ ਕੀ ਕੀ।
ਪਰ ਮੇਰੇ ਖਿਆਲ ਨਾਲ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇਹ ਤਾਂ ਕਿਸੇ ਇੱਕ ਦੀ ਗਲਤੀ ਦੂਜੇ ਨੂੰ ਵੀ ਬਦਨਾਮ ਕਰਕੇ ਬੈਠਦੀ ਹੈ। ਜਿੱਥੇ ਕੁੜੀਆਂ ਨਾਲ ਗਲਤ ਵਿਵਹਾਰ ਕਰਨ ਵਾਲੇ ਮੁੰਡੇ ਹਨ, ਉੱਥੇ ਕੁੜੀਆਂ ਨੂੰ ਸਤਿਕਾਰ ਤੇ ਭੈਣ ਦਾ ਦਰਜਾ ਦੇਣ ਤੇ ਭੈਣ ਕਹਿ ਕੇ ਬੁਲਾਉਣ ਵਾਲੇ ਸਰਦਾਰ ਵੀਰ ਵੀ ਜਿੰਦਾ ਹਨ। ਜ਼ਰੂਰੀ ਨਹੀਂ ਹੁੰਦਾ ਕਿ ਹਰ ਇਨਸਾਨ ਇੱਕੋ ਨਾਲ ਦਾ ਹੋਵੇ। ਉਸ ਦਿਨ ਤੋਂ ਲੈ ਕੇ ਹੁਣ ਤੱਕ ਮੈਂ ਇਹੀ ਸੋਚਦੀ ਆਈ ਹਾਂ ਕਿ ਜੇਕਰ ਅਸੀਂ ਆਪਣੇ ਦੇਖਣ ਸੋਚਣ ਦਾ ਨਜ਼ਰੀਆ ਬਦਲ ਲਈਏ ਅਤੇ ਹਰ ਮੁੰਡੇ ਤੇ ਕੁੜੀ ਨੂੰ ਭੈਣ ਵਾਲਾ ਦਰਜਾ ਦੇ ਦਈਏ, ਤਾਂ ਸਭ ਦੇ ਦਿਲਾਂ ਅੰਦਰ ਇਸ ਚੀਜ਼ ਦਾ ਡਰ ਹੀ ਖਤਮ ਹੋ ਜਾਵੇਗਾ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ।